ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਸੋ ਅੱਜ ਕਾਫੀ ਦਿਨਾਂ ਬਾਅਦ ਅਸੀਂ ਤੁਹਾਡੇ ਨਾਲ ਲਾਈਵ ਵਿਚਾਰ ਚਰਚਾ ਕਰਨੀ ਆ ਕਿ ਬਹੁਤ ਜ਼ਰੂਰੀ ਮਹੱਤਵਪੂਰਨ ਗੱਲਾਂ ਵਾ ਜਿਹੜੀਆਂ ਅੱਜ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਵਾ। ਔਰ ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਵਾਂ ਵੀ ਇਹ ਵਿਚਾਰ ਚਰਚਾ ਸਾਡੀ ਕੋਈ ਨਿੱਜੀ ਵਿਚਾਰ ਚਰਚਾ ਨਹੀਂ ਹੋਣੀ, ਇਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਵਿਚਾਰ ਚਰਚਾ ਹੋਣੀ ਆ। ਆਉਣ ਵਾਲਾ ਭਵਿੱਖ ਜਿਹੜਾ ਵਾ ਉਹਦੇ ਬਾਰੇ ਵਿਚਾਰ ਚਰਚਾ ਹੋਣੀ ਆ। ਵੀ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੂਰੇ ਦੇਸ਼ ਨੂੰ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਦੇ ਜਿਹੜੀਆਂ ਵਿਦੇਸ਼ੀ ਕੰਪਨੀਆਂ ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ ਵਾ। ਔਰ ਰਹਿੰਦਾ ਖੇਤੀ ਸੈਕਟਰ, ਜਿਹੜਾ ਖੇਤੀ ਸੈਕਟਰ ਇਸ ਵੇਲੇ ਬਚਿਆ ਵਾ, ਉਸ ਖੇਤੀ ਸੈਕਟਰ ਨੂੰ ਖਤਮ ਕਰਨ ਵਾਸਤੇ ਜਿਹੜੀ ਤਿਆਰੀ ਹੋ ਰਹੀ ਆ, ਉਹਦੇ ਲਈ ਜਿਹੜਾ ਵਾ ਤੇਰਾਂ ਫਰਵਰੀ ਦਾ ਦਿੱਲੀ ਕੂਚ, ਤੇਰਾਂ ਫਰਵਰੀ ਦਾ ਦਿੱਲੀ ਕੂਚ ਜਿਹੜੇ ਦੋ ਦੇਸ਼ ਦੇ ਵੱਡੇ ਫੋਰਮ ਆ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਵਾ। ਔਰ ਉਹਦੀ ਤਿਆਰੀ ਵਿੱਚ ਜਿਹੜਾ ਵਾ ਲਗਭਗ ਦੋਵੇਂ ਫੋਰਮ ਜਿਹੜੇ ਆ ਉਹ ਜੁਟੇ ਹੋਏ ਆ। ਔਰ ਉਹਦੇ ਵਾਸਤੇ ਕੀ ਕੁਝ ਪ੍ਰਾਪਤੀ ਹੋਈ ਤੁਹਾਨੂੰ ਪਤਾ ਹੀ ਆ। ਤੋ ਹੁਣ ਲਗਭਗ ਜਿਹੜਾ ਆਪਣਾ ਫੋਰਮ ਸੀਗਾ ਉਹਨੂੰ ਦੇਸ਼ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਰਥਨ ਮਿਲਿਆ ਵਾ। ਹੁਣ ਇਹ ਦੇਸ਼ ਦੀਆਂ ਛਿਹੱਤਰ ਜਥੇਬੰਦੀਆਂ ਦਾ ਕਿਸਾਨਾਂ ਮਜ਼ਦੂਰਾਂ ਦਾ ਇਹ ਮੋਰਚਾ ਬਣ ਗਿਆ ਵਾ। ਤੋ ਇਹ ਦੇਸ਼ ਦੀਆਂ ਛਿਹੱਤਰ ਜਥੇਬੰਦੀਆਂ ਦਾ ਜਿਹੜਾ ਇਹ ਮੋਰਚਾ ਵਾ, ਹੁਣ ਇਹਦੀਆਂ ਤਿਆਰੀਆਂ ਪਿੰਡਾਂ ਵਿੱਚ ਲਗਭਗ ਸਿਖਰਾਂ ਤੇ ਚੱਲ ਰਹੀਆਂ ਹੈਗੀਆਂ। ਹਰ ਜਥੇਬੰਦੀ ਆਪਣੇ ਪੱਧਰ ਤੇ ਪੂਰਾ ਜ਼ੋਰ ਲਾ ਰਹੀ ਹੈਗੀ ਆ। ਜਿਵੇਂ ਦਿੱਲੀ ਮੋਰਚੇ ਦਾ ਐਲਾਨ ਹੋਇਆ, ਉਦੋਂ ਬਾਅਦ ਅਸੀਂ ਲਗਭਗ ਮੈਨੂੰ ਯੂਪੀ ਜਾਣ ਦਾ ਮੌਕਾ ਮਿਲਿਆ, ਕਿਸਾਨਾਂ ਮਜ਼ਦੂਰਾਂ ਜਥੇਬੰਦੀਆਂ ਦੇ ਆਗੂਆਂ ਨਾਲ ਚਰਚਾ ਹੋਈ ਆ। ਸਾਰੇ ਆਰੇ ਪੂਰੇ ਦੇਸ਼ ਦੇ ਤੇ ਲਗਭਗ ਯੂਪੀ ਦੇ ਸਾਰੇ ਕਿਸਾਨ ਇਹ ਚਾਹੁੰਦੇ ਆ ਵੀ ਦਿੱਲੀ ਦਾ ਮੋਰਚਾ ਲੱਗੇ ਔਰ ਉਸੇ ਤਰ੍ਹਾਂ ਹੀ ਵੱਧ ਚੜ ਕੇ ਆਉਣਗੇ। ਬਿਹਾਰ ਦੇ ਕਿਸਾਨਾਂ ਨਾਲ ਗੱਲਬਾਤ ਹੋਈ ਆ, ਉੱਥੇ ਵੀ ਇਹੀ ਗੱਲ ਪਾਈ ਗਈ ਆ। ਤੁਸੀਂ ਦੇਖੋ ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ, ਯੂਪੀ ਦੇ ਵਿੱਚ ਵੀ ਛੇ ਸੌ ਸੱਠ ਕਿੱਲੇ ਧੱਕੇ ਨਾਲ ਰਿਕਵਾਇਰ ਹੋ ਰਹੇ ਆ। ਹਜੇ ਪੂਰੀ ਯੂਪੀ ਦੇ ਨਹੀਂ, ਇੱਕ ਲਖੀਮਪੁਰ ਤੋਂ ਖੀਰੀ ਤੋਂ ਜਦੋਂ ਅਸੀਂ ਗਾਂਹ ਨੂੰ ਤੁਰੇ ਤਾਂ ਉਹਨਾਂ ਜ਼ਿਲ੍ਹਿਆਂ ਵਿੱਚ ਜਾ ਕੇ ਦੇਖਿਆ ਤੇ ਫਿਰ ਖਬਰਾਂ ਮਿਲੀਆਂ। ਇਸੇ ਤਰ੍ਹਾਂ ਬਿਹਾਰ ਦੇ ਵਿੱਚ ਵੀ ਠੀਕ ਹੈ, ਧੱਕੇ ਨਾਲ ਜ਼ਮੀਨਾਂ ਰਿਕਵਾਇਰ ਹੋ ਰਹੀਆਂ ਤੇ ਬਿਹਾਰ ਦੇ ਕਿਸਾਨ ਪੀੜਤ ਨਜ਼ਰ ਆ ਰਹੇ ਆ, ਤੇ ਉਹ ਲੜਨਾ ਚਾਹੁੰਦੇ। ਉਹ ਕਹਿੰਦੇ ਵੀ ਬਹੁਤ ਵਧੀਆ ਕੀਤਾ ਪੰਜਾਬ ਤੇ ਹਰਿਆਣੇ ਦੇ ਉੱਤਰ ਭਾਰਤ ਦੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇਹ ਮੋਰਚੇ ਦਾ ਐਲਾਨ ਕੀਤਾ, ਆਂਦੀ ਆਪਾਂ ਆਪਾਂ ਪੂਰੀ ਤਾਕਤ ਨਾਲ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਇਸੇ ਤਰੀਕੇ ਨਾਲ ਗਾਹਾਂ ਮੱਧ ਪ੍ਰਦੇਸ਼ ਦੇ ਕਿਸਾਨ ਆ, ਉੱਥੇ ਵੀ ਗਵਾਲੀਅਰ ਦੇ ਦੁਆਲੇ ਸੜਕ ਜਿਹੜੀ ਜਿਹੜੀ ਬਾਈਪਾਸ ਨਿਕਲਿਆ, ਉਹ ਰਿੰਗ ਰੋਡ ਵਰਗਾ, ਉੱਥੇ ਵੀ ਜ਼ਬਰਦਸਤੀ ਜ਼ਮੀਨਾਂ ਰਿਕਵਾਇਰ ਹੋ ਰਹੀਆਂ। ਉਹ ਕਿਸਾਨ ਵੀ ਮਤਲਬ ਦੁਖੀ ਸੀ, ਚਾਹੁੰਦੇ ਸੀ ਲੜਨਾ। ਇਸੇ ਤਰ੍ਹਾਂ ਜਦੋਂ ਅਸੀਂ ਕੇਰਲ 'ਚ ਗਏ ਆ, ਕੇਰਲਾ ਦੀ ਵੀ ਸਮੱਸਿਆ ਬਹੁਤ ਵੱਡੀ ਸਮੱਸਿਆ ਵਾ। ਕੇਰਲਾ ਦੀਆਂ ਸਤਾਰਾਂ ਜਥੇਬੰਦੀਆਂ ਨੇ ਸਮਰਥਨ ਕੀਤਾ ਔਰ ਕਿਸਾਨਾਂ ਦੀਆਂ ਹਾਲਤਾਂ ਲਗਭਗ ਮਿਲਦੀਆਂ ਦੇਸ਼ ਪੱਧਰ ਤੇ। ਇਸੇ ਤਰੀਕੇ ਨਾਲ ਗਾਂਹ ਤਾਮਿਲਨਾਡੂ 'ਚ ਗਏ ਅਸੀਂ, ਇਸੇ ਤਰ੍ਹਾਂ ਗਾਂਹ ਪੌਂਡੀਚੇਰੀ 'ਚ ਗਏ। ਤਾਂ ਮਤਲਬ ਕਿਤੇ ਵੀ ਜਿਹੜੀਆਂ ਪੰਜਾਬ ਹਰਿਆਣੇ ਵਰਗੀਆਂ ਹਾਲਤਾਂ ਨੇ ਜਾਂ ਰਾਜਸਥਾਨ ਵਿੱਚ, ਇਹ ਇਹਦੀ ਇਹੋ ਜਿਹੀਆਂ ਹੀ ਹਾਲਤਾਂ ਪੂਰੇ ਦੇਸ਼ ਵਿੱਚ ਬਣੀਆਂ ਹੋਈਆਂ ਨੇ। ਤੇ ਹੁਣ ਹੁਣ ਮੌਕੇ ਤੇ ਜੋ ਅਸੀਂ ਵੇਖ ਰਹੇ ਹਾਂ, ਜਿਵੇਂ ਜਰਮਨ ਵਿੱਚ ਸੰਘਰਸ਼ ਚੱਲ ਰਿਹਾ, ਜਰਮਨ ਤੋਂ ਬਾਅਦ ਫਰਾਂਸ 'ਚ ਸੰਘਰਸ਼ ਚਲਾ ਗਿਆ, ਫਰਾਂਸ ਤੋਂ ਅਗਾਂਹ ਹੋਰ ਨਾ ਜਿਹੜੇ ਵੀ ਆ ਮੁਲਕਾਂ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਸੰਘਰਸ਼ ਸ਼ੁਰੂ ਹੋ ਗਿਆ ਵਾ। ਤੋ ਜਰਮਨ ਦੇ ਵਿੱਚ ਜਿੱਥੇ ਜਿਹੜੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਦਬਾਅ 'ਚ ਡੀਜ਼ਲ ਤੋਂ ਸਬਸਿਡੀ ਵਾਪਸ ਲੈਣ ਦੀ ਗੱਲ ਕੀਤੀ ਆ, ਤੋ ਉੱਥੇ ਜਿੱਡਾ ਵੱਡਾ ਅੰਦੋਲਨ ਖੜਾ ਹੋਇਆ ਵਾ। ਪਰ ਬਦਕਿਸਮਤੀ ਆ ਵੀ ਸਾਡੇ ਦੇਸ਼ ਦੇ ਚੈਨਲਾਂ 'ਚ ਬਹੁਤਾ ਕੁਝ ਉਹਦਾ ਜ਼ਿਕਰ ਆਇਆ ਨਹੀਂ ਹੈਗਾ। ਯਾਨੀ ਇੱਕ ਕੌਮਾਂਤਰੀ ਪੱਧਰ ਦਾ ਮੀਡੀਆ, ਉਹਨੇ ਵੀ ਖਬਰ ਦਸਾਂ ਪੰਦਰਾਂ ਦਿਨਾਂ ਬਾਅਦ ਜਾ ਕੇ ਛੋਟੀ ਜਿਹੀ ਦਿੱਤੀ ਹੈਗੀ ਆ, ਜਿਹੜਾ ਆਪਣੇ ਇੰਟਰਨੈਸ਼ਨਲ ਖਬਰਾਂ ਲਈ ਮਸ਼ਹੂਰ ਹੁੰਦਾ, ਪੰਜਾਬ 'ਚ ਵੀ ਚੱਲਦੇ, ਚਲੋ ਮੈਂ ਨਾਂ ਕੀ ਲੈਣਾ ਹੈਗਾ। ਤਾਂ ਬਹੁਤਾ ਕੁਝ ਸਾਡੀਆਂ ਅਖਬਾਰਾਂ 'ਚ, ਮੀਡੀਆ 'ਚ ਉਹਨਾਂ ਬਾਰੇ ਆ ਹੀ ਨਹੀਂ ਰਿਹਾ, ਜਾਂ ਇਹ ਕਾਰਪੋਰੇਟ ਪੂਰੇ ਕਬਜ਼ਾ ਕਰ ਰਹੇ ਵੀ ਪੂਰੀ ਦੁਨੀਆ ਵਿੱਚ ਕਿਸਾਨ ਅੱਜ ਲੜ ਰਿਹਾ, ਉਹਦੀ ਗੱਲ ਭਾਰਤ ਵਰਗੇ 'ਚ ਜਿਹੜੇ ਦੇਸ਼ ਆ ਉਹਦੇ ਵਿੱਚ ਨਾ ਪਹੁੰਚੇ ਹੈਗੇ। ਤੋ ਇਸ ਕਰਕੇ ਇੱਕ ਤਾਂ ਆ ਸੀ ਵੀ ਤੁਹਾਡੇ ਨਾਲ ਵੀ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਨੇ, ਔਰ ਉਹ ਹਾਲਤਾਂ ਜਦੋਂ ਅਸੀਂ ਉੱਥੇ ਗਏ ਆ ਉਹਨੂੰ ਹੋਰ ਚੰਗੀ ਤਰ੍ਹਾਂ ਅਸੀਂ ਸਮਝਿਆ ਵਾ, ਵਿਚਾਰਿਆ ਹੈਗਾ। ਤੋ ਇੱਥੇ ਜਿਵੇਂ ਤਾਮਿਲਨਾਡੂ ਚ ਗਏ, ਉੱਥੇ ਮੱਕਾ ਪੈਦਾ ਹੁੰਦਾ, ਕਹਿੰਦੇ ਸੰਤਾਲੀ ਹਜ਼ਾਰ ਸਾਡਾ ਖਰਚਾ ਆ ਰਿਹਾ, ਸਤਾਈ ਹਜ਼ਾਰ ਸਾਨੂੰ ਕਿੱਲੇ ਦੀ ਪੈਦਾਵਾਰ ਮਿਲ ਰਹੀ ਹੈਗੀ ਆ। ਤੋ ਇਸ ਕਰਕੇ ਹਾਲਾਤ ਅਸੀਂ ਦੇਖਿਆ ਵੀ ਚਾਰ ਚੁਫੇਰੇ ਮਾੜੇ ਹੈਗੇ ਆ। ਤੋ ਇਸ ਕਰਕੇ ਦਿੱਲੀ ਮੋਰਚੇ ਦਾ ਐਲਾਨ ਹੋਇਆ ਸੀਗਾ। ਔਰ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਲਗਭਗ ਛਿਹੱਤਰ ਜਥੇਬੰਦੀਆਂ ਤੇ ਹੋਰ ਵੀਹ ਪੱਚੀ ਜਥੇਬੰਦੀਆਂ ਦਾ ਸਮਰਥਨ ਹੋਰ ਮਿਲਣ ਦੀ ਤਿਆਰੀ ਹੈਗੀ ਆ। ਸੋ ਜਿਹੜਾ ਆਪਣੇ ਵਾਲਾ ਫੋਰਮ ਸੀਗਾ ਉਹ ਲਗਭਗ ਸੌ ਦੇ ਨੇੜੇ ਤੇੜੇ ਉਹਦੇ ਵਿੱਚ ਹੀ ਜਥੇਬੰਦੀਆਂ ਜਿਹੜੀਆਂ ਵਾ ਸ਼ਾਮਲ ਹੋ ਰਹੀਆਂ ਵਾ। ਸਾਡੇ ਫੋਰਮ ਨੂੰ ਵੱਡਾ ਬੜਾਵਾ ਮਿਲਿਆ ਵਾ ਉਹ 'ਚ ਲੜਨ ਨੂੰ। ਔਰ ਜਿਹੜਾ ਨਾਨ ਪੋਲੀਟੀਕਲ ਐਸਕੇਐਮ ਆ, ਉਹਦੇ ਵਿੱਚ ਵੀ ਲਗਭਗ ਸੱਠ ਸੱਤਰ ਜਥੇਬੰਦੀਆਂ ਹੈਗੀਆਂ ਨੇ। ਤੋਂ ਲਗਭਗ ਇਹ ਦੋ ਸੌ ਜਥੇਬੰਦੀਆਂ, ਪੌਣੇ ਦੋ ਸੌ ਦਾ ਵੱਡਾ ਜਿਹੜੇ ਫੋਰਮ ਹੋ ਜਾਣੇ। ਹੋਰ ਵੀ ਪੰਜਾਬ ਦੀਆਂ ਸਾਰੀਆਂ ਅਗਾਂਹ ਵਧੂ ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਨੂੰ ਅਪੀਲ ਆ ਸਾਡੀ ਵੀ ਵੱਧ ਤੋਂ ਵੱਧ ਜਿਹੜਾ ਵਾ ਇਸ ਮੋਰਚੇ ਵਿੱਚ ਸ਼ਮੂਲੀਅਤ ਕਰੋ, ਕਿਉਂਕਿ ਇਹ ਦੇਸ਼ ਦੇ ਕਿਸਾਨ ਮਜ਼ਦੂਰ ਦਾ ਸਵਾਲ ਹੈਗਾ ਵਾ। ਇਹਦੇ ਨਾਲ ਮੈਂ ਜਿਹੜੀਆਂ ਚਰਚਾ ਕਰਨੀ ਆ ਵੀ ਜਿਹੜੇ ਇਸ ਵੇਲੇ ਦੇਸ਼ ਦੇ ਅਖੌਤੀ ਬੁੱਧੀਜੀਵੀ ਆ, ਅਖੌਤੀ ਬੁੱਧੀਜੀਵੀ ਉਹ ਕੋਸ਼ਿਸ਼ ਕਰਨਗੇ ਸਰਕਾਰ ਦੀ ਬੋਲੀ ਬੋਲਣ ਦੀ, ਉਹ ਯਤਨ ਕਰਨਗੇ ਇਸ ਅੰਦੋਲਨ ਨੂੰ ਸਾਬੋਟਾਜ ਕਰਨ ਦਾ, ਮੀਡੀਆ ਵਿੱਚ ਪ੍ਰਚਾਰ ਪ੍ਰੋਪਗੈਂਡਾ ਚੱਲੂਗਾ। ਵਜ੍ਹਾ ਇਹ ਹੈਗੀ ਆ, ਹੁਣ ਦੱਸੋ ਵੀ ਜਿਵੇਂ ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਗੱਲ ਕਰ ਰਹੇ ਹਾਂ ਤੇ ਬਹੁਤ ਸਾਰੇ ਅਖੌਤੀ ਬੁੱਧੀਜੀਵੀ ਇਹ ਰੌਲਾ ਪਾਉਣਗੇ ਵੀ ਜੇ ਦੇਸ਼ ਸਾਰੇ ਨੂੰ ਐਮਐਸਪੀ ਮਿਲ ਗਈ ਤਾਂ ਫਿਰ ਜੀ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਐਮਐਸਪੀ ਖੁੱਸ ਜੂਗੀ। ਇਹ ਸਾਨੂੰ ਨਹੀਂ ਲੱਗਦਾ ਵੀ ਇਹ ਤਰਕ ਕਿਹੜੇ ਪਾਸੋਂ ਉਹ ਦਿੰਦੇ ਨੇ ਜਾਂ ਕਿਹੜੀ ਕਿਹੜਾ ਤਰਕ ਹੈਗਾ। ਜਿੱਦਣ ਅਸੀਂ ਇੰਨੇ ਤਗੜੇ ਹੋ ਗਏ ਜਾਂ ਅੰਦੋਲਨ ਇਹਦਾ ਵੱਡਾ ਹੋ ਗਿਆ ਔਰ ਜਿੱਦਣ ਅਸੀਂ ਦੇਸ਼ ਵਾਸਤੇ ਐਮਐਸਪੀ ਲੈ ਲਈ, ਉਦਣ ਭਲਾ ਪੰਜਾਬ ਹਰਿਆਣੇ ਦੀ ਐਮਐਸਪੀ ਕਿਹੜਾ ਖੋਹ ਜੂਗਾ? ਔਰ ਉਹਨਾਂ ਨੂੰ ਲੱਗ ਵੀ ਰਿਹਾ ਅਖੌਤੀ ਬੁੱਧੀਜੀਵੀਆਂ ਨੂੰ ਵੀ ਜਿਵੇਂ ਪੂਰੀ ਦੁਨੀਆ 'ਚ ਦੇਸ਼ ਦੇ ਵਿੱਚ ਇਹ ਮੁੱਦਾ ਉੱਭਰ ਗਿਆ ਹੈਗਾ ਵਾ ਔਰ ਇਹ ਮੁੱਦਾ ਬਹੁਤ ਵਾਜਬ ਹੈਗਾ, ਇਹਨੂੰ ਕੋਈ ਵੀ ਤਰਕ ਦਲੀਲ ਨਾਲ ਕੱਟ ਨਹੀਂ ਸਕਦਾ ਹੈਗਾ। ਉਹਨਾਂ ਨੂੰ ਲੱਗਦਾ ਵੀ ਇਹ ਐਮਐਸਪੀ ਲੈ ਗਏ ਤਾਂ ਫਿਰ ਸਾਡਾ ਕੀ ਬਣੂਗਾ, ਅਸੀਂ ਸਰਕਾਰ ਦੀ ਬੋਲੀ ਕਿਵੇਂ ਬੋਲਾਂਗੇ? ਤੋਂ ਇਹਨਾਂ ਤੋਂ ਬਚ ਕੇ ਇਹਨਾਂ ਤੋਂ ਬਚ ਕੇ ਵਾਰ ਸਾਡੇ ਤੇ ਬਹੁਤ ਵੱਡੇ ਹੋਣੇ ਆ। ਮੈਂ ਤੁਹਾਨੂੰ ਕਹਿਣਾ ਵੀ ਦੁਨੀਆ ਦਾ ਕੋਈ ਵੀ ਵਪਾਰ ਚੱਲ ਨਹੀਂ ਸਕਦਾ ਜਿੰਨਾ ਉਹਦੇ ਤੇ ਲਾਗਤ ਖਰਚਾ ਹੁੰਦਾ, ਉਹ ਤੋਂ ਉੱਪਰ ਉਹਨੂੰ ਕੋਈ ਚਾਰ ਪੈਸੇ ਨਾ ਬਚਣ। ਸਾਡਾ ਸਾਡਾ ਜਿਹੜਾ ਵਾ ਸਾਡਾ ਵਪਾਰ ਪਿਛਲੇ ਪਚੱਤਰ ਸਾਲਾਂ ਤੋਂ ਐਂ ਚੱਲੀ ਜਾਂਦਾ ਖੇਤੀ ਦਾ, ਸਾਨੂੰ ਕਦੀ ਲਾਗਤ ਖਰਚੇ ਮਿਲੇ ਹੀ ਨਹੀਂ ਹੈਗੇ। ਤੋਂ ਕੌਮਾਂਤਰੀ ਪੱਧਰ ਦੀਆਂ ਰਿਪੋਰਟਾਂ ਦੱਸ ਰਹੀਆਂ ਨੇ, ਅੰਕੜੇ ਆਏ ਨੇ, ਚੈਲੰਜ ਭਾਰਤ ਸਰਕਾਰ ਉਹਨੂੰ ਚੈਲੰਜ ਹੀ ਨਹੀਂ ਕਰ ਸਕੀ, ਕਰੇ ਚੈਲੰਜ, ਤੱਥਾਂ ਨਾਲ ਚੈਲੰਜ ਕਰੇ, ਨਹੀਂ ਕਰ ਸਕੀ। ਸੋ ਜਿਹੜੇ ਉਹ ਆਪਣਾ ਕੌਮਾਂਤਰੀ ਪੱਧਰ ਦੇ ਜਿਹੜੇ ਆਪਣਾ ਅਰਥਚਾਰੇ ਨੂੰ ਧਿਆਨ ਵਿੱਚ ਰੱਖ ਕੇ ਅੰਕੜੇ ਇਕੱਠੇ ਕਰਦੇ ਨੇ, ਉਹਨਾਂ ਦੀ ਰਿਪੋਰਟ ਸੀ ਵੀ ਸੋਲਾਂ ਸਤਾਰਾਂ ਤੱਕ ਜਿਹੜੀ ਸਾਨੂੰ ਐਮਐਸਪੀ ਸਾਰੀਆਂ ਫਸਲਾਂ ਤੇ ਦੇਸ਼ ਲੈਵਲ ਤੇ ਉਹਦਾ ਰੇਟ ਨਹੀਂ ਮਿਲੇ ਹੈਗੇ, ਉਹ ਚ ਮੰਡੀ 'ਚ ਖਰੀਦ ਨਹੀਂ ਹੋਈ, ਜਿਹੜਾ ਉਹਦੇ ਚੋਂ ਸਾਨੂੰ ਘਾਟਾ ਪਿਆ ਵਾ ਉਹ ਕੱਲਾ ਪੰਤਾਲੀ ਲੱਖ ਕਰੋੜ ਰੁਪਏ ਦਾ ਘਾਟਾ ਹੀ ਆ ਸਾਡਾ ਸਤਾਰਾਂ ਤੱਕ। ਔਰ ਜਿਹੜੀ ਦੋ ਹਜ਼ਾਰ ਬਾਈ ਦੀ ਰਿਪੋਰਟ ਅੱਡ ਆ ਗਈ ਇੱਕ ਸਾਲ ਦੀ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਚੌਦਾਂ ਲੱਖ ਕਰੋੜ ਰੁਪਏ ਦਾ ਘਾਟਾ ਪਿਆ ਵਾ। ਇਹ ਕੌਮਾਂਤਰੀ ਪੱਧਰ ਦੀਆਂ ਇੱਕ ਮੰਨੀਆਂ ਹੋਈਆਂ ਸੰਸਥਾਵਾਂ ਦੀ ਰਿਪੋਰਟ ਹੈਗੀ ਆ। ਤੋਂ ਸਦੋਂ ਜਦੋਂ ਸਾਨੂੰ ਸਾਲਾਨਾ ਘਾਟਾ ਪੈ ਰਿਹਾ, ਕਿਉਂਕਿ ਸਾਨੂੰ ਜਿਹੜੀ ਇਹ ਘੱਟੋ ਘੱਟ ਇਹ ਸਮਰਥਨ ਮੁੱਲ ਦਾ ਤੈਅ ਕਰਦੇ ਆ, ਉਹਦੇ ਤੇ ਵੀ ਫਸਲਾਂ ਖਰੀਦਦੇ ਨਹੀਂ ਹੈਗੇ, ਤਾਂ ਘਾਟਾ ਤੇ ਪੈ ਰਿਹਾ, ਤੇ ਕਿਉਂ ਨਾ। ਔਰ ਦੂਜੀ ਵੱਡੀ ਗੱਲ, ਜਿਹੜੀ ਨੌਂ ਦਸੰਬਰ ਨੂੰ ਪ੍ਰਧਾਨ ਮੰਤਰੀ ਵੱਲੋਂ ਜਾਂ ਜਿਹੜੀ ਇਸ ਵੇਲੇ ਸੈਂਟਰ 'ਚ ਸਰਕਾਰ ਆ ਉਹਨਾਂ ਵੱਲੋਂ ਜਿਹੜੀ ਚਿੱਠੀ ਆ ਰਹੀ ਆ, ਉਹ ਕਹਿ ਰਹੇ ਨੇ ਤੁਸੀਂ ਚਲੇ ਜਾਓ, ਅਸੀਂ ਕਮੇਟੀ ਬਣਾ ਦਾਂਗੇ, ਔਰ ਕਮੇਟੀ ਬਣਾ ਕੇ ਤੁਹਾਨੂੰ ਅੱਜ ਤੱਕ ਦੋ ਸਾਲ ਲੰਘ ਗਏ, ਤੁਹਾਡੇ ਸਾਰੇ ਫਸਲਾਂ ਦੇ ਭਾਅ ਤੈਅ ਕਰ ਦਾਂਗੇ। ਸਮਾਂ ਤਾਂ ਮਿਲ ਗਿਆ, ਉਹ ਸਮਾਂ ਮੰਗਣਗੇ। ਤਾਂ ਇਹਦੇ ਵਿੱਚ ਆ ਵੱਡੀ ਮੰਗ ਆ ਵੀ ਅਸੀਂ ਸਾਰੀਆਂ ਫਸਲਾਂ ਦੇ ਜਿਹੜੇ ਜਿਹੜੇ ਆ ਐਮਐਸਪੀ ਤੈਅ ਕਰਵਾਈਏ ਔਰ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਣਾਈਏ। ਇਹ ਪੱਕੀ ਜਿਹੀ ਗੱਲ ਆ। ਤੋ ਇਹ ਮੰਗ ਮੈਂ ਕਹਿੰਦਾ ਪੱਥਰ ਤੇ ਲਕੀਰ ਆ, ਔਰ ਜੇ ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਰਹੇ ਆ, ਇਹ ਪੂਰੀ ਹੋਣੀ ਹੀ ਹੋਣੀ ਆ। ਔਰ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਹੈਗਾ ਵੀ ਹੁਣ ਅਸੀਂ ਇਸ ਕਿਸਮ ਦੀ ਚਰਚਾ, ਇਸ ਕਿਸਮ ਦਾ ਰੌਲਾ ਪਵਾਈਏ ਵੀ ਜਿਹਦੇ ਨਾਲ ਜਿਹੜੀ ਆ ਸਮੱਸਿਆ ਦੂਜੇ ਬੰਨੇ ਨੂੰ ਜਾਵੇ। ਇਹਦੇ ਨਾਲ ਦੀ ਨਾਲ ਦੇਖੋ, ਜਦੋਂ ਅਸੀਂ ਅੰਦੋਲਨ ਦੇ ਵਿੱਚ ਕੁੱਦੇ ਹੋਏ ਆ, ਦੂਜੀ ਸਾਡੀ ਵੱਡੀ ਮੰਗ ਹੈਗੀ ਆ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾਉਣਾ। ਸੋ ਉਹਦੇ ਵਿੱਚ ਵੀ ਜਿਵੇਂ ਕਾਰਪੋਰੇਟ ਘਰਾਣਿਆਂ ਦਾ ਪਿਛਲੇ ਨੌਂ ਸਾਲਾਂ ਦੇ ਵਿੱਚ ਲਗਭਗ ਚੌਦਾਂ ਲੱਖ ਸਤਵੰਜਾ ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਨੂੰ ਮਾਫ ਕਰ ਦਿੱਤਾ ਗਿਆ। ਸਾਡੇ ਵਾਰੀ ਕਹਿੰਦੇ ਖਜ਼ਾਨੇ 'ਚ ਪੈਸਾ ਹੀ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਅੱਜ ਰਾਮ ਲੱਲਾ ਦਾ ਮੰਦਿਰ ਦਾ ਉਦਘਾਟਨ ਕਰ ਰਹੇ, ਹੱਕ ਆ ਕਰਨ, ਆਸਥਾ ਦਾ ਸਵਾਲ ਆ, ਪਰ ਜਿਵੇਂ ਉਹਨੂੰ ਰਾਜਨੀਤੀ ਕੀਤੀ ਜਾ ਰਹੀ ਆ, ਉਹ ਪਾਰਟੀ ਜਿਹਦੇ ਵਿੱਚ ਰਾਮ ਜੀ ਸਾਨੂੰ ਛੋਟੇ ਨਜ਼ਰ ਆ ਰਹੇ ਆ, ਰਾਮ ਦੀ ਆਸਥਾ ਤੇ ਕੋਈ ਸਵਾਲ ਨਹੀਂਗਾ, ਹਰੇਕ ਹਿੰਦੂ ਨੂੰ ਹੱਕ ਹੈਗਾ ਵਾ ਉਹ ਆਪਣੀ ਪੂਜਾ ਆਸਥਾ ਵਿੱਚ ਯਕੀਨ ਰੱਖੇ, ਪਰ ਦੂਜੇ ਬੰਨੇ ਮੋਦੀ ਜੀ ਉੱਥੇ ਵੱਡੇ ਨਜ਼ਰ ਆ ਰਹੇ ਨੇ, ਜਿਵੇਂ ਜੋ ਕੁਝ ਅਸੀਂ ਦੇਖ ਰਹੇ ਹਾਂ। ਔਰ ਉਹ ਮੋਦੀ ਜੀ ਦੀ ਸਰਕਾਰ ਦੇ ਵਿੱਚ ਅਜੇ ਮਿਸ਼ਰਾ ਟੈਨੀ ਜਿਹੜਾ ਵਾ ਉਹ ਕੇਂਦਰ ਦਾ ਗ੍ਰਹਿ ਮੰਤਰੀ ਬਣਿਆ ਹੋਇਆ ਇਸ ਵੇਲੇ, ਔਰ ਉਹਨੇ ਕਿਸਾਨਾਂ ਦੇ ਕਤਲ ਕੀਤੇ ਹੈਗੇ ਆ। ਫਿਰ ਇਹੋ ਜਿਹੀ ਸਰਕਾਰ ਨੂੰ ਹੈਗਾ ਕੋਈ ਹੱਕ ਹੈਗਾ ਵੀ ਉਹ ਇਸ ਕਿਸਮ ਦੇ ਧਾਰਮਿਕ ਪ੍ਰੋਗਰਾਮਾਂ ਵਿੱਚ ਅਗਵਾਈ ਕਰੇ ਹੈਗੇ? ਤੋ ਜਿਹੜਾ ਅਜੇ ਮਿਸ਼ਰਾ ਟੈਨੀ ਆ, ਅਜੇ ਵੀ ਪੰਜਾਬੀਆਂ ਨੂੰ ਵੰਗਾਰਨ ਵਾਲੀ ਗੱਲ ਆ ਵੀ ਅਸੀਂ ਤੁਹਾਡੇ ਕਿਸਾਨ ਮਾਰੇ ਆ, ਅਸੀਂ ਧੱਕਾ ਗਾਂਹ ਵੀ ਕਰਾਂਗੇ ਔਰ ਤੁਹਾਨੂੰ ਇਨਸਾਫ ਵੀ ਨਹੀਂ ਦਵਾਵਾਂਗੇ। ਔਰ ਮੈਂ ਪਹਿਲੋਂ ਵੀ ਅਪੀਲ ਕੀਤੀ ਸੀ ਸਿੱਖ ਪੰਥ ਨੂੰ ਵੀ ਇਹੋ ਜਿਹੇ ਬੰਦਿਆਂ ਨੂੰ ਗੁਰੂ ਘਰਾਂ ਤੋਂ ਸਨਮਾਨ ਨਹੀਂ ਮਿਲਣਾ ਚਾਹੀਦਾ। ਔਰ ਅੱਜ ਜੇ ਅਸੀਂ ਤੁਸੀਂ ਨਾ ਲੜੇ, ਸਾਰੇ ਦੇਸ਼ ਦੇ ਕਿਸਾਨਾਂ ਤੇ ਕੇਸ ਪਏ ਹੋਏ ਆ। ਅਈਆ ਕੰਨੂ ਜਦੋਂ ਅਸੀਂ ਉਹਨੂੰ ਮਿਲੇ ਜਾ ਕੇ ਤਿਰਚੀ ਦੇ ਵਿੱਚ, ਉਸ ਬੰਦੇ ਤੇ ਕੱਲੇ ਤੇ ਲਗਭਗ ਇੱਕ ਸੌ ਛਿਆਲੀ ਐਫ ਆਈ ਆਰਾਂ ਨੇ, ਇੱਕ ਸੌ ਦੋ ਐਫ ਆਈ ਆਰਾਂ ਉਹਦੇ 'ਚ ਅੱਡ ਨੇ, ਔਰ ਅਠੱਤੀ ਐਫ ਆਈ ਆਰਾਂ ਵਿੱਚ ਉਸ ਬੰਦੇ ਦੇ ਖਿਲਾਫ ਚਲਾਨ ਕੱਟੇ ਗਏ ਨੇ। ਜੋ ਜੋ ਅਸੀਂ ਸਾਨੂੰ ਤਾਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਪਰਚਿਆਂ ਦੀ ਝੜੀ ਲੱਗੀ ਹੋਈ ਆ। ਔਰ ਦਿੱਲੀ ਅੰਦੋਲਨ ਦੇ ਵਿੱਚ ਮੰਨੇ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਤੋਂ ਪਰਚੇ ਵਾਪਸ ਲੈਣੇ ਆ, ਭਾਈ ਇਹਦੇ ਲਈ ਲੜਨਾ ਜ਼ਰੂਰੀ ਆ।
ਹੁਣ ਜਦੋਂ ਇਹ ਸਾਰਾ ਕੁਝ ਇਲੈਕਸ਼ਨਾਂ ਲਈ ਕਰ ਰਹੇ ਨੇ, ਪੂਰੀ ਤਰ੍ਹਾਂ ਦੇਸ਼ ਦੇ ਮੀਡੀਏ ਨੂੰ ਆਪਣੇ ਨਾਲ ਲਾ ਕੇ ਕੋਈ ਗੱਲ ਵੀ ਨਹੀਂ ਕਰਨ ਦਿੰਦੇ ਹੈਗੇ। ਇਸ ਵੇਲੇ ਨਾ ਲੜੇ ਤੇ ਫਿਰ ਕਦੋਂ ਲੜਾਂਗੇ, ਕਦੋਂ ਇਹ ਮੰਗਾਂ ਪੂਰੀਆਂ ਕਰਾਵਾਂਗੇ? ਤੋ ਤੁਸੀਂ ਸਾਨੂੰ ਪੰਜਾਬ ਵਿੱਚੋਂ ਕਹਿੰਦੇ ਜੇ ਵੀ ਸਾਡੇ ਪਿੰਡ ਮੀਟਰ ਲਾਉਣ ਆ ਗਏ, ਸਾਡੇ ਪਿੰਡ ਚਿੱਪ ਵਾਲੇ ਮੀਟਰ ਲਾ ਗਏ, ਜੇ ਵਿਰੋਧ ਕਰਦੇ ਹੋ ਐਵਰੇਜ ਨਾਲ ਬਿੱਲ ਪਾ ਰਹੇ ਆ, ਫਿਰ ਭਈ ਕਦੋਂ ਲੜੋਗੇ? ਜੇ ਹੁਣ ਨਾ ਲੜੋਗੇ ਤੇ ਫਿਰ ਕਦੋਂ ਲੜੋਗੇ? ਹੁਣ ਲੜਨ ਦਾ ਵੇਲਾ ਵਾ। ਇਸ ਕਰਕੇ ਬਿਜਲੀ ਸੋਧ ਬਿੱਲ ਜਿਹੜਾ ਦੁਬਾਰਾ ਹੁਣ ਲਿਆਂਦਾ ਜਾ ਰਿਹਾ, ਥੱਪਤਾ ਸਾਡੇ ਉੱਤੇ, ਇਹਦੇ ਖਿਲਾਫ ਕਿਉਂ ਲੜੋਗੇ, ਕਦੋਂ ਲੜੋਗੇ? ਹੁਣ ਲੜਿਆ ਜਾਵੇ। ਜਿਵੇਂ ਪੋਲੂਸ਼ਨ ਵਾਲਾ ਐਕਟ ਆ, ਜਿਹਦੇ ਵਿੱਚ ਤੁਹਾਨੂੰ ਜੁਰਮਾਨੇ ਪਾਏ ਆ, ਰੈੱਡ ਐਂਟਰੀਆਂ ਹੋਈਆਂ ਵਾ, ਤੁਹਾਡੇ ਤੇ ਕੇਸ ਪਾਏ ਹੋਏ ਆ, ਔਰ ਜਿਵੇਂ ਸਾਰੇ ਮੀਡੀਆ ਤੇ ਸੁਪਰੀਮ ਕੋਰਟ ਦੇ ਮਸਲੇ ਨੂੰ ਲੈ ਕੇ ਜਿਵੇਂ ਸਾਨੂੰ ਗਾਲਾਂ ਕੱਢੀਆਂ ਜਾ ਰਹੀਆਂ ਵਾ ਵੀ ਤੁਸੀਂ ਜ਼ਿੰਮੇ ਜੇ ਪ੍ਰਦੂਸ਼ਣ ਦੇ ਵਿੱਚ, ਭਾਈ ਹੁਣ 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 ਇਸ ਮੁੱਦੇ ਤੇ ਹੁਣ ਨਾ ਲੜੇ। ਜਦੋਂ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਖੇਤੀ ਚੋਂ ਬਾਹਰ ਕੱਢਦਾ, ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਨੂੰ ਬਾਹਰ ਕੱਢਾਂਗੇ, ਕਿਉਂ ਨਹੀਂ ਕੀਤਾ ਗਿਆ? ਸੋ ਇਹ ਮੁੱਦੇ ਮਸਲੇ ਜਿਉਂ ਦੇ ਤਿਉਂ ਖੜੇ ਹੈਗੇ ਨੇ। ਇਹ ਦੋਗਾ ਜਿਹੜੀਆਂ ਵਿਸ਼ਵ ਵਪਾਰ ਦੀਆਂ ਨੀਤੀਆਂ ਨੇ, ਡਬਲਯੂ ਟੀ ਓ ਦੀਆਂ ਨੇ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, ਭਾਈ ਉਹ ਸਾਨੂੰ ਕਦੇ ਵੀ ਐਮ ਐਸ ਪੀ ਨਹੀਂ ਦੇਣਗੀਆਂ। ਅਸੀਂ ਕਹਿੰਦੇ ਭਾਰਤ ਬਾਹਰ ਆਵੇ, ਇਹ ਸੱਚੀਓ ਵੱਡਾ ਮਸਲਾ ਹੋ ਸਕਦਾ ਵਾ, ਪਰ ਵੱਡੀ ਜੰਗ ਹੈ, ਵੱਡੀ ਜੰਗ ਨੂੰ ਹੱਥ 'ਚ ਹੁਣ ਨਹੀਂ ਲੈਂਦੇ ਤੇ ਕਦੋਂ ਲਵਾਂਗੇ? ਔਰ ਇਹਦੋਂ ਗਾਂਹ ਜਿਹੜਾ ਅਠਵੰਜਾ ਸਾਲ ਤੱਕ ਦਾ ਕਿਸਾਨ ਆ ਸਾਡਾ, ਉਹਨੂੰ ਪੈਨਸ਼ਨ ਦਿੱਤੀ ਜਾਵੇ ਤੇ ਖੇਤ ਮਜ਼ਦੂਰ ਨੂੰ ਪੈਨਸ਼ਨ ਦਿੱਤੀ ਜਾਵੇ, ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਸਿਰ ਤੇ ਕਰੇ। ਇਹ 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 ਮਸਲੇ ਨੇ ਸਾਡੇ। ਇਹ ਤੋਂ ਗਾਹਾਂ ਮੈਂ ਤੁਹਾਡੇ ਨਾਲ ਕਰਦਾ ਭਰਾਓ, ਜੇ ਹੁਣ ਆਪਾਂ ਇਹ ਮਸਲਾ ਖੰਝਾ ਦਿੱਤਾ, ਔਰ ਜਿਵੇਂ ਜਿਹੜਾ ਅਸੀਂ ਐਰਕੀ ਪਾਇਆ ਹੋਇਆ ਆਪਣੀ ਮੰਗ ਪੱਤਰ ਦੇ ਵਿੱਚ ਵੀ ਜਿਹੜਾ ਜ਼ਮੀਨ ਰਿਕਵਾਇਰ ਕਰਨ ਵਾਲਾ ਕਾਨੂੰਨ ਆ, ਜਿਵੇਂ ਦੋ ਹਜ਼ਾਰ ਪੰਦਰਾਂ ਵਿੱਚ ਉਹਨੂੰ ਮਾਡਲ ਐਕਟ ਦੇ ਵਿੱਚ ਬਦਲਿਆ ਗਿਆ, ਔਰ ਜਿੰਨੇ ਜਿੱਥੇ ਡਬਲ ਵਾਲ ਇੰਜਨ ਵਾਲੀ ਸਰਕਾਰ ਆ, ਉੱਥੇ ਕਿਸਾਨਾਂ ਦੀ ਸਹਿਮਤੀ ਨਾਲ ਜਿਹੜੀ ਗੱਲ ਉਹ 'ਚ ਉਹ 'ਚ ਲਾਈਨ ਪਈ ਸੀ ਵੀ ਜਦੋਂ ਵੀ ਜ਼ਮੀਨ ਲੈਣੀ ਆ ਤੇ ਕਿਸਾਨ ਦੀ ਸਹਿਮਤੀ ਜਾਣੀ ਜਾਵੇ ਵੀ ਉਹ ਜ਼ਮੀਨ ਦੇਣਾ ਚਾਹੁੰਦਾ ਕਿ ਨਹੀਂ ਦੇਣਾ ਦੇਣਾ ਚਾਹੁੰਦਾ। ਉਹ ਜਿਹੜਾ ਮਾਡਲ ਐਕਟ ਪਾਸ ਕੀਤਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੂਬਿਆਂ ਨੂੰ ਕਹਿ ਕੇ ਇਹ ਲਾਈਨ ਕੱਢ ਦਿੱਤੀ ਗਈ ਆ, ਔਰ ਇਸ ਬੰਦੇ ਦੇ ਦੁਬਾਰਾ ਜਿੱਤਣ ਦੀ ਢੇਰ ਆ, ਦੇਸ਼ ਭਰ ਦੇ ਵਿੱਚ ਇਹ ਲਾਈਨ ਕੱਢ ਦਿੱਤੀ ਜਾਊਗੀ। ਸਾਡੀਆਂ ਸਾਰੀਆਂ ਸਰਕਾਰਾਂ ਅੰਦਰ ਖਾਤੇ ਉਹਨਾਂ ਨਾਲ ਸਹਿਮਤੀ ਦੇ ਰਹੀਆਂ ਹੈਗੀਆਂ। ਹੁਣ ਹੁਣ ਦੂਜੇ ਬੰਨੇ ਜੇ ਤੁਸੀਂ ਇਸ ਵੇਲੇ ਨਹੀਂ ਨਿਕਲਦੇ ਹੈਗੇ ਗਰਾਊਂਡ ਦੇ ਵਿੱਚ, ਅਸੀਂ ਲੜਦੇ ਨਹੀਂ ਹੈਗੇ, ਤੁਸੀਂ ਆਪਣੀ ਗੱਲ ਨਹੀਂ ਕਰਦੇ ਹੈਗੇ, ਤੇ ਕਦੋਂ? ਦੂਜੇ ਬੰਨੇ ਵਿਰੋਧੀ ਧਿਰਾਂ ਦਾ ਰੋਲ ਕੀ ਆ? ਕਾਂਗਰਸ ਕੀ ਕਿਸਾਨਾਂ ਦੇ ਮੁੱਦਿਆਂ ਤੇ ਬੋਲ ਰਹੀ ਆ? ਗੂੰਗੀ ਬੈਠੀ ਹੋਈ ਆ। ਉਹਨਾਂ ਨੂੰ ਜਿਹੜਾ ਤੀਜਾ ਗਠਜੋੜ ਹੈਗਾ ਵਾ, ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਬੋਲ ਰਿਹਾ ਹੈਗਾ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਤੇ? ਜਿਹੜੀਆਂ ਕਮਿਊਨਿਸਟਾਂ ਦੀਆਂ ਧਿਰਾਂ ਨੇ, ਸੀਪੀਆਈ, ਸੀਪੀਆਈ ਐਮ ਜਾਂ ਹੋਰ ਕਿੰਨੀਆਂ ਕੁ ਬੋਲ ਰਹੀਆਂ ਨੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਤੇ? ਇਸੋਂ ਦਲ ਜਨਤਾ ਦਲ ਹੋਵੇ, ਕੋਈ ਹੋਰ ਹੋਵੇ, ਜਿਹੜਾ ਤੀਜਾ ਗੱਠਜੋੜ ਹੈਗਾ, ਤਾਂ ਉਹਨਾਂ ਨੂੰ ਤੇ ਆਪੋ ਆਪਣੀਆਂ ਸੀਟਾਂ ਦੀ ਪਈ ਹੈਗੀ ਆ, ਉਹ ਆਪੋ ਆਪਣੀ ਅਸੀਂ ਇਲੈਕਸ਼ਨ ਕਿਵੇਂ ਜਿੱਤਣੀ ਆ। ਤਾਂ ਭਰਾਓ, ਤੁਹਾਡੀ ਗੱਲ ਕਰਨ ਵਾਲਾ ਕੋਈ ਨਹੀਂ ਹੈਗਾ। ਹਾਂ, ਜੇ ਤੁਸੀਂ ਅੰਦੋਲਨ ਨੂੰ ਵੱਡਾ ਕਰ ਲਿਆ, ਅੰਦੋਲਨ ਫਿਰ ਸਾਰੇ ਬੋਲਣਗੇ, ਸਾਰੇ ਕਹਿਣਗੇ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਵੱਡੇ ਹਮਾਇਤੀ ਹੈਗੇ ਆ। ਮੀਡੀਆ ਵਿੱਚ ਕਿੰਨੀਆਂ ਕੁ ਤੁਹਾਡੀਆਂ ਡਿਬੇਟਾਂ ਆ ਰਹੀਆਂ ਹੈਗੀਆਂ, ਯਾਨੀ ਪੂਰੀ ਤਰ੍ਹਾਂ ਮੀਡੀਆ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗਾਇਬ ਕੀਤਾ ਜਾ ਗਿਆ। ਜ਼ਰੂਰੀ ਬੇਨਤੀ ਹੁਣ ਭਰਾਓ, ਤਗੜੇ ਹੋ ਕੇ ਹਰ ਚੁੱਲ੍ਹੇ ਤੇ ਸਾਡੀ ਗੱਲ ਜਾਵੇ, ਭਾਵੇਂ ਸਿਆਲ ਆ, ਸਰਦੀ ਆ, ਠੰਡ ਆ, ਇਹ ਜੀਂਦੇ ਜੀ ਗਰਮੀ ਵੀ ਆਉਣੀ ਆ, ਠੰਡ ਵੀ ਆਉਣੀ ਆ, ਬਰਸਾਤਾਂ ਵੀ ਹੋਣੀਆਂ। ਸਾਨੂੰ ਇਹ ਤਿਆਗ ਕਰਨਾ ਪੈਣਾ ਵਾ, ਘਰਾਂ ਦੇ ਕੰਮਾਂ ਦਾ ਤਿਆਗ ਕਰਕੇ, ਇਸ ਠੰਡ ਨੂੰ ਛੱਡ ਕੇ ਹਰ ਪਿੰਡ ਦੇ ਵਿੱਚੋਂ ਤੇਰਾਂ ਤੇਰਾਂ ਟਰੈਕਟਰ ਟਰਾਲੀਆਂ ਜਿਹੜਾ ਕੱਢਣ ਦਾ ਫੈਸਲਾ ਹੋਇਆ ਵਾ, ਉਹਨੂੰ ਅਮਲ 'ਚ ਲਾਗੂ ਕਰਨਾ ਪੈਣਾ ਵਾ। ਸਾਨੂੰ ਮਜ਼ਦੂਰਾਂ ਦੇ ਵਿਹੜਿਆਂ 'ਚ ਜਾਣਾ ਪੈਣਾ ਵਾ ਵੀ ਤੁਹਾਡੀ ਲੜਾਈ ਵੀ ਹੈਗੀ ਆ, ਬਰਾਬਰ ਦੀ ਲੜਾਈ ਹੈਗੀ ਆ, ਤਾਂ ਤੁਸੀਂ ਵੀ ਸਾਡੇ ਨਾਲ ਆਓ, ਕਿਉਂਕਿ ਬਿਜਲੀ ਸੰਸ਼ੋਧਨ ਬਿੱਲ ਦਾ ਅਸਰ ਪੂਰਿਆਂ ਤੇ ਸਾਰਿਆਂ ਤੇ ਹੋਣਾ ਦੇਸ਼ ਲੈਵਲ ਤੇ। ਇਹ ਤੋਂ ਗਾਂਹ ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮਾਫੀ ਦਾ ਸਵਾਲ ਵੀ ਉਹਨਾਂ ਤੇ ਹੈਗਾ। ਇਹ ਤੋਂ ਗਾਹਾਂ ਜਿਹੜੇ ਖੇਤ ਮਜ਼ਦੂਰ ਤੇ ਕਿਸਾਨ ਆ, ਉਹਨਾਂ ਨੂੰ ਪੈਨਸ਼ਨ ਵਾਲੀ ਗੱਲ ਆ, ਉਹ ਵੀ ਸਾਂਝੀ ਮੰਗ ਹੈਗੀ ਆ। ਸਾਨੂੰ ਮੁਲਾਜ਼ਮਾਂ ਨੂੰ ਨਾਲ ਲੈਣਾ ਪੈਣਾ, ਖੇਤੀ ਅਰਥਚਾਰੇ ਨਾਲ ਸਾਰਾ ਦੇਸ਼ ਚੱਲਦਾ ਹੈਗਾ। ਸਾਨੂੰ ਜਿਹੜੇ ਮੰਡੀਆਂ ਤੋੜਨ ਵਾਲਾ ਫੈਸਲਾ ਵਾ, ਜਿਵੇਂ ਵਿਦੇਸ਼ਾਂ ਦੇ ਵਿੱਚੋਂ ਜਿੰਸਾਂ ਮੰਗਾ ਕੇ ਸਾਡੀ ਖੇਤੀ ਮੰਡੀ ਨੂੰ ਤੋੜਨ ਦਾ ਫੈਸਲਾ ਮੋਦੀ ਸਰਕਾਰ ਕਰੀ ਬੈਠੀ ਆ, ਇਹ ਇਲੈਕਸ਼ਨ ਵਿੱਚ ਆੜੇ ਹੈਗੇ ਆ। ਜਿੰਨੇ ਆੜ੍ਹਤੀਏ ਨੇ ਉਹਨਾਂ ਨਾਲ ਸੌ ਵਖਰੇਵੇਂ ਸਾਡੇ ਜਮਾਤੀ ਤੌਰ ਤੇ ਹੋ ਸਕਦੇ ਹੁਣ, ਉਹਨਾਂ ਨੂੰ ਵੀ ਨਾਲ ਲੈਣ ਦੀ ਲੋੜ ਆ ਵੀ ਜੇ ਨਾ ਆਏ ਤਾਂ ਮਸਲੇ ਹੱਲ ਨਹੀਂ ਹੋਗੇ। ਜਿਵੇਂ ਡਰਾਈਵਰ ਭਾਈਚਾਰੇ ਤੇ ਹਮਲਾ ਹੋਇਆ, ਜਿਵੇਂ ਉਹ ਲੜ ਰਹੇ ਨੇ, ਸਰਕਾਰ ਨੇ ਹਲੇ ਗੌਲਿਆ ਨਹੀਂ ਹੈਗਾ, ਉਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਤੇ ਉਹਨਾਂ ਨੂੰ ਵੀ ਨਾਲ ਲੈਣ ਦੀ ਲੋੜ ਹੈਗੀ ਆ। ਐਵੇਂ ਜਿਵੇਂ ਅਗਨੀਵੀਰ ਯੋਜਨਾ ਉਹਨਾਂ ਨੇ ਲਿਆ ਕੇ ਜਿਵੇਂ ਫੌਜ ਦਾ ਨਿੱਜੀਕਰਨ ਕੀਤਾ ਹੈਗਾ, ਫੌਜੀ ਜਵਾਨਾਂ ਦੀ ਲੜਾਈ ਦਾ ਵੀ ਸਮਰਥਨ ਕਰਦੇ ਆ, ਉਹਨਾਂ ਨੂੰ ਵੀ ਨਾਲ ਲੈਣ ਦੀ ਲੜਾਈ ਹੈ, ਗੱਲ ਕਰਨੀ ਪੈਣੀ। ਐਵੇਂ ਵਿਦਿਆਰਥੀਆਂ ਦੇ ਉੱਤੇ ਜਿਵੇਂ ਹਮਲੇ ਹੋ ਰਹੇ ਨੇ, ਜਿਵੇਂ ਵਿੱਦਿਆ ਦਾ ਨਿੱਜੀਕਰਨ ਕੀਤਾ ਜਾ ਰਿਹਾ, ਕੁੱਲ ਮਿਲਾ ਕੇ ਸਾਰੇ ਵਰਗਾਂ ਨੂੰ ਨਾਲ ਲੈਣਾ ਪੈਂਦਾ। ਹਰ ਪਿੰਡ ਦੇ ਵਿੱਚ ਜਾਓ। ਸਾਡੀ ਹੁਣ ਅਪੀਲ ਆ ਸਾਰੀਆਂ ਜਥੇਬੰਦੀਆਂ ਦੇ ਸਾਰੇ ਵਰਕਰਾਂ ਨੂੰ, ਦਿਨ ਰਾਤ ਇੱਕ ਕਰਕੇ ਜੋ ਵੀ ਹਰ ਜਥੇਬੰਦੀ ਫੈਸਲਾ ਕਰ ਰਹੀ ਆ, ਹਰ ਘਰ ਘਰ, ਪਿੰਡ ਪਿੰਡ ਮੁਹਿੰਮ ਬਣਾ ਦਿਓ ਔਰ ਇਸ ਮੋਰਚੇ ਨੂੰ, ਔਰ ਜਦੋਂ ਅਸੀਂ ਤੇਰਾਂ ਨੂੰ ਪੰਜਾਬ ਦੇ ਵਿੱਚੋਂ ਕੂਚ ਕਰੀਏ, ਲੱਖਾਂ ਲੋਕਾਂ ਦੇ ਕਾਫਲੇ ਜਿਹੜੇ ਆ ਉਹ ਦਿੱਲੀ ਨੂੰ ਕੂਚ ਕਰਦੇ ਹੁਣ ਪੰਜਾਬ ਦੇ ਵਿੱਚੋਂ। ਹਰਿਆਣਾ ਤਿਆਰ ਖੜਾ ਵਾ, ਹਰਿਆਣਾ ਉਡੀਕ ਰਿਹਾ ਪੰਜਾਬ ਵਾਲਿਆਂ ਨੂੰ ਵੀ ਤੁਸੀਂ ਆਓ, ਅਸੀਂ ਪੂਰੇ ਦਾ ਪੂਰਾ ਹਰਿਆਣਾ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ। ਤਾਂ ਹੁਣ ਤਾਂ ਦੇਸ਼ ਲੈਵਲ ਤੇ ਵੱਡੇ ਪੱਧਰ ਤੇ ਜਿਹੜੇ ਤੇਰਾਂ ਫਰਵਰੀ ਦਾ ਦਿੱਲੀ ਕੂਚ ਆ, ਉਹਨੂੰ ਸਮਰਥਨ ਮਿਲ ਰਿਹਾ। ਤੇ ਮੈਂ ਆਸ ਕਰਦਾ ਵਾਂ ਪੰਜਾਬ ਦੇ ਮੀਡੀਆ ਨੇ ਵੀ ਬਹੁਤ ਵੱਡਾ ਸਹਿਯੋਗ ਯੋਗਦਾਨ ਪਾਇਆ ਵਾ। ਜਿਹੜਾ ਲੋਕ ਪੱਖੀ ਮੀਡੀਆ ਵਾ, ਉਹ ਵੀ ਸਾਡੀ ਆਵਾਜ਼ ਨੂੰ ਹੋਰ ਬੁਲੰਦ ਕਰੇ। ਮੈਂ ਜਿੰਨੇ ਵੀ ਪੰਜਾਬ ਦੇ ਗਾਇਕ ਨੇ, ਉਹਨਾਂ ਨੂੰ ਅਪੀਲ ਕਰਦਾ ਹੈਗਾ ਵਾਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਸਹਿਯੋਗ ਦਿਓ। ਜਿੰਨਾ ਬੁੱਧੀਜੀਵੀ ਭਾਈਚਾਰਾ ਹੈਗਾ ਵਾ, ਜਿੰਨਾ ਐਨ ਆਰ ਆਈ ਭਾਈਚਾਰਾ ਹੈਗਾ, ਸਾਰਿਆਂ ਕੋ ਅਸੀਂ ਸਹਿਯੋਗ ਦੀ ਮੰਗ ਕਰਦੇ ਹਾਂ। ਔਰ ਹੁਣ ਆਉਣ ਵਾਲੇ ਸਮੇਂ ਵਿੱਚ ਇਹ ਪੱਕੀਆਂ ਪਿੰਡਾਂ ਦੇ ਵਿੱਚ ਫੰਡ ਮੁਹਿੰਮ ਚੱਲਣੀ ਚਾਹੀਦੀ ਆ ਔਰ ਸਾਨੂੰ ਆਪਣੀਆਂ ਟਰੈਕਟਰ ਟਰਾਲੀਆਂ ਸਜਾਉਣੀਆਂ ਚਾਹੀਦੀਆਂ। ਬਹੁਤ ਸਾਰੇ ਪਿੰਡਾਂ 'ਚ ਸੱਜ ਗਈਆਂ ਹੈਗੀਆਂ, ਉਹਦੇ ਵਿੱਚ ਸਿਲੰਡਰ ਦੀ ਲੋੜ ਹੈਗੀ ਆ, ਉਹਦੇ ਵਿੱਚ ਆਟਾ, ਦਾਲ, ਹੋਰ ਸਾਜੋ ਸਮਾਨ ਦੀ ਲੋੜ ਹੈਗੀ ਆ, ਤੁਹਾਨੂੰ ਕਹੀ ਤੇ ਬਾਲਟੇ ਦੀ ਲੋੜ ਹੈਗੀ ਆ, ਤੁਹਾਨੂੰ ਤੁਹਾਡਾ ਟਰੈਕਟਰ ਟਰਾਲੀ ਫਸ ਜਾਂਦਾ ਟੋਚਨ ਦੀ ਲੋੜ ਹੈਗੀ ਆ, ਤੁਹਾਨੂੰ ਰਾਤ ਬਰਾਤੇ ਟਾਰਚ ਦੀ ਲੋੜ ਹੈਗੀ ਆ। ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਜੋ ਸਮਾਨ ਇਕੱਠਾ ਕਰਨਾ ਪੈਣਾ। ਆਪਾਂ ਜੁਟ ਕੇ ਲਗਭਗ ਕਹਿ ਲਓ ਵੀ ਇੱਕ ਟਰਾਲੀ 'ਚ ਪੰਜਾਂ ਸੱਤਾਂ ਮਹੀਨਿਆਂ ਦਾ ਤੇ ਸੰਦ ਸਮਾਨ ਮਗਰ ਪਾ ਲਈਏ, ਖੜਿਆ ਜਾ ਸਕਦਾ, ਮਗਰੋਂ ਸਪਲਾਈ ਲਾਈਨ ਹੋਰ ਲੈ ਆਵਾਂਗੇ। ਸੋ ਇਹਨਾਂ ਗੱਲਾਂ ਦਾ ਇਦੋਂਗਾ ਚਾਰਜ ਕਰਨੇ ਹੁੰਦੇ ਮੋਬਾਈਲ, ਅੰਦਰ ਸਿਸਟਮ ਬਣਿਆ ਹੋਵੇ ਟਰਾਲੀ ਦੇ ਵੀ ਉਹ ਮੋਬਾਈਲ ਚਾਰਜ ਹੋ ਜਾਣ। ਤਾਂ ਸਾਨੂੰ ਹੁਣ ਜਿਹੜੀਆਂ ਸਾਡੀਆਂ ਲੋੜਾਂ ਵਾ, ਉਹ ਲੋੜਾਂ ਨੂੰ ਧਿਆਨ ਵਿੱਚ ਰੱਖਦਿਆਂ ਜੁਟ ਜਾਣਾ ਚਾਹੀਦਾ ਔਰ ਆਪਣੇ ਪਿੰਡਾਂ ਦੇ ਗੁਰਦੁਆਰਿਆਂ 'ਚੋਂ ਲੋਕਾਂ ਨੂੰ ਖੁੱਲ੍ਹਾ ਸੱਦਾ ਦੇਣਾ ਚਾਹੀਦਾ ਵੀ ਜਿਹੜਾ ਇਸ ਕਿਸਮ ਦੀ ਸੇਵਾ ਕਰ ਸਕਦਾ, ਕੋਈ ਆਲੂਆਂ ਦੀ ਬੋਰੀ, ਕੋਈ ਗੰਢਿਆਂ ਦੀ ਬੋਰੀ, ਕੋਈ ਖੰਡ ਦੀ ਬੋਰੀ, ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ। ਕੋਈ ਸਿਲੰਡਰ ਦੋ ਲੈ ਕੇ ਦੇ ਦੇਵੇ, ਭੱਠੀਆਂ ਚਾਹੀਦੀਆਂ ਵਾ, ਠੀਕ ਹੈ ਜੀ, ਉਦੋਂ ਗਾਹਾਂ ਲੋਹਾਂ ਚਾਹੀਦੀਆਂ ਵਾ, ਪਤੀਲੇ ਚਾਹੀਦੇ ਆ, ਤਾਂ ਬਹੁਤ ਸਾਰੀਆਂ, ਕਿਉਂਕਿ ਹਰ ਪਿੰਡ ਦਾ ਆਪ ਦਾ ਲੰਗਰ ਹੋਣਾ ਵਾ, ਇਸ ਕਰਕੇ ਹਰ ਚੀਜ਼ ਆਪਣੇ ਕੋਲ ਹੋਣੀ ਚਾਹੀਦੀ ਆ। ਲੰਮੀ ਲੜਾਈ ਇਹ ਹੁਣ ਮੋਰਚਾ ਸਾਲ ਚੱਲਦਾ, ਕਿੰਨਾ ਚੱਲਦਾ, ਨਹੀਂ ਚੱਲਦਾ, ਇਹ ਸਮਾਂ ਤੈਅ ਕਰੂਗਾ। ਔਰ ਸਰਕਾਰ ਵਾਰ ਕਰ ਸਕਦੀ ਆ, ਵਾਰ ਕਰਦੀ ਹੁੰਦੀ ਆ, ਸਰਕਾਰ ਆਪ ਦੀ ਤਿਆਰੀ ਕਰੂਗੀ ਤੇ ਉਹ ਕਰ ਰਹੀ ਹੈਗੀ ਆ, ਕੋਈ ਨਹੀਂ, ਕੋਈ ਫਰਕ ਨਹੀਂ ਪੈਂਦਾ। ਸੋ ਜਿੱਡਾ ਵੱਡਾ ਹਮਲਾ ਹੈਗਾ ਵਾ, ਜੇ ਅਸੀਂ ਹੁਣ ਨਾ ਲੜੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਸਾਨੂੰ ਬਹੁਤ ਜ਼ਿਆਦਾ ਬੁਰਾ ਭਲਾ ਕਹਿਣਾ ਵਾ। ਔਰ ਇਹ ਨਸਲਾਂ ਤੇ ਫਸਲਾਂ ਬਚਾਉਣ ਦੀ ਲੜਾਈ ਹੈਗੀ ਆ। ਔਰ ਤੁਸੀਂ ਹੁਣ ਵੇਖ ਹੀ ਰਹੇ ਜੇ ਮੀਡੀਆ ਦੇ ਵਿੱਚ ਕਿਵੇਂ ਜ਼ੋਰ ਲੱਗਿਆ ਹੋਇਆ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਖਤਮ ਕਰ ਦਿੱਤੇ ਜਾਣ। ਸੋ ਮੈਨੂੰ ਆਸ ਆ ਪੰਜਾਬ ਦੇ ਬਹਾਦਰ ਪੰਜਾਬੀਆਂ ਤੇ ਦੇਸ਼ ਵਾਸੀਆਂ ਤੇ ਵੀ ਉਹ ਇਸ ਮੋਰਚੇ ਨੂੰ ਪੂਰੀ ਤਰ੍ਹਾਂ ਤਗੜੇ ਹੋ ਕੇ ਕਾਮਯਾਬ ਕਰਨਗੇ। ਔਰ ਇਹ ਮੋਰਚਾ ਜਿਹੜਾ ਦਿੱਲੀ ਦਾ ਮੋਰਚਾ, ਦੂਜਾ ਕਿਸਾਨ ਅੰਦੋਲਨ, ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ, ਹੁਣ ਇਹ ਦੂਜਾ ਕਿਸਾਨ ਅੰਦੋਲਨ ਆ, ਇਹ ਤਗੜੇ ਹੋ ਕੇ ਅਸੀਂ ਜਿੱਤਾਂਗੇ ਔਰ ਇਹ ਲੋਕਾਂ ਨੇ ਜਿਤਾਉਣਾ ਹੈਗਾ। ਔਰ ਅਸੀਂ ਜਿੱਤ ਕੇ ਜਿਹੜਾ ਸਾਡੇ ਜ਼ਮੀਨਾਂ ਵੱਲ ਮੋਦੀ ਸਰਕਾਰ ਦੀ ਅੱਖ ਆ, ਸਾਡੀ ਖੇਤੀ ਮੰਡੀ ਖਤਮ ਕਰਨ ਦੀ ਅੱਖ ਆ, ਅੰਬਾਨੀਆਂ ਅਡਾਨੀਆਂ ਨੂੰ ਜਿਹੜਾ ਸਾਰਾ ਮੁਲਕ ਲਟਾਇਆ ਜਾ ਰਿਹਾ, ਖੇਤੀ ਸੈਕਟਰ ਲਟਾਇਆ ਜਾ ਰਿਹਾ, ਇਹ ਬਚਾ ਲਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।